ਨਾਬਾ ਕੋਤਵਾਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਨਾਬਾਬੀਰ ਦੇ ਨਜ਼ਦੀਕ ਮੁਖਬਰ ਖਾਸ ਦੀ ਇਤਲਾਫ 'ਤੇ ਮਿਲੇ ਮਿੱਟੀ ਵਿੱਚ ਦੱਬੇ ਹੋਏ 478 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨਾਬਾ ਕੋਤਵਾਲੀ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਆਮ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕੀਤੀ ਐਫ ਆਈ ਆਲ ਦਰਜ ਕੀਤੀ ਐਫ ਆਈ ਆਰ ਨੰਬਰ 75 ਅੰਡਰ ਸੈਕਸ਼ਨ 25 ਜਰਜਾ 90 ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੋਂਦ ਜਿਹੜੇ ਨੇ ਜਿੰਦਾਕਾਰਦੂਸ ਜਿਹੜੇ ਨੇ ਉਹ ਗਰਾਉਂਡ ਕੀਤੇ ਨੇ ਇਹ ਸਾਨੂੰ ਇੱਕ ਬੰਡਲਡ ਪਲੇਸ ਦੇ ਉੱਤੋਂ ਸਾਡੀ ਇੱਕ ਇਨਫੋਰਮੇਸ਼ਨ ਸੀ ਤੇ ਉਹਨਾਂ ਨੇ ਸਾਨੂੰ ਉੱਥੋਂ ਸਾਨੂੰ ਤਲਾਸ਼ ਮਿਲੀ ਤਲਾਸ਼ ਮਿਲ ਕੇ ਅਸੀਂ ਉਹ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੋਂਦ ਨੇ ਉਹ ਮਿਲ ਗਏ ਮ ਖਾਸ ਮੁਖਬਰੀ ਵੀ ਪਲਾ ਰਹੇ ਆ ਤੇ ਮੁਖਰੀ ਚ ਮਿਲੇ ਸਾਨੂੰ ਜਿਹੜਾ ਐਟਲਾਂ ਫਿਲੀ ਸੀ ਕਿ ਉਸ ਕੁਆਲਟੀ ਦੇ ਨੇ ਲੱਗਿਆ ਜੀ ਪਤਾ ਨਹੀਂ ਕਿ ਇਸ ਵੈਪਨ ਦੇ ਨੇ ਜਾਂ ਇਹ ਬੇਸਿਕਲੀ ਐਫ 59 ਹੈਗਾ ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਤੀਤ ਪੇਟ ਕੇ ਕੋਈ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੇ ਕਿਸ ਹਾਲਤ ਚ ਮਿਲੇ ਨੇ ਜੀ ਇਹ ਜਿਵੇਂ ਥੋੜੇ ਜੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ ਬੋਰੀ ਦੇ ਵਿੱਚ ਬੰਨ ਸੀ ਤਕਰੀਬਨ ਇਹ ਇਹਨਾਂ ਦਾ weight ਵੀ ਕਾਫੀ ਹੈਗਾ ਤਕਰੀਬਨ 500 ਦੇ ਨੇੜੇ ਜਿਹੜੇ ਹੈਗੇ ਨੇ 500 ਦੇ ਨੇੜੇ 478 ਮਿੰਨ ਰਕਬਰ ਉਹਨਾਂ ਜਿਹਨਾਂ ਦਾ weight ਵੀ ਘੱਟੋ-ਘੱਟ 6-7 ਕਿਲੋ ਜਿਹੜਾ ਹੈਗਾ ਵੀ ਥੱਲੇ ਡੱਬੇ ਹੋਈ ਸੀ ਡੱਬੇ ਹੋਏ ਸੀ ਸਰ ਕਿਸ ਤਰ੍ਹਾਂ ਦੀ ਜਾਂਚ ਕੀਤੀ ਬੜੇ ਜਾ ਰਹੀ ਹੈ ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੋਂ ਹਾਂ ਦੇਖੋ ਵੀ ਆਰ ਅਜੇ ਵੀ ਆਰ ਇਨਵੈਸਟੀਗੇਟਿੰਗ ਦਾ ਥਿੰਗਸ ਤੇ ਵੀ ਜਿੱਥੋਂ ਇਹ ਕਿਉਂਕਿ ਐਕਚੁਅਲੀ ਜਸ ਬੰਦੇ ਨੇ ਕਿਉਂ ਸਾਡੇ ਮੁਖਬਰ ਨੇ ਇਤਲਾਹ ਕੀਤੀ ਉਥੋਂ ਸਾਨੂੰ ਪਤਾ ਲੱਗਿਆ ਕਿ ਕੋਈ ਬੱਕਰੀਆਂ ਚਾਰਨ ਵਾਲਾ ਸੀ ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉਥੇ ਡੈਟेक्ट ਕੀਤਾ ਉਹ ਫਿਰ ਉਹਨੂੰ ਉਹਨੂੰ ਲੈ ਉਹ ਚੱਕ ਕੇ ਲੈ ਗਿਆ ਫਿਰ ਉਹਨਾਂ ਨੇ ਉਹ ਜਗ੍ਹਾ ਤੇ ਦੁਬਾਰਾ ਫਿਰ ਉੱਥੇ ਤਾਂਤੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੋ ਇਹਨੂੰ ਲੈਬ ਵੀ ਪਜਾਂਗੇ ਕਿਹੜੇ ਸ ਹੈਗੇ ਨੇ ਕਿੱਥੋਂ ਦੇ ਨੇ ਕਿੱਥੋਂ ਇਹ ਆਈ ਕੰਡੀਸ਼ਨ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਕੰਡੀਸ਼ਨ ਇਹਨਾਂ ਦੀ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਨੇ ਆ ਲੰਬੀ ਸੇ ਕਾਫੀ ਟਾਈਮ ਤੋਂ ਲੰਬੇ ਸਮੇਂ ਤੋਂ ਦਬਾਈ ਹੋਈ ਸੀ ਉਹ ਉਪਸਤਤ ਹੈ ਮੈਕਸਿਮਮ ਕੋਟੀ ਜੇਲ ਬਿਲਕੁਲ ਨਾਲ ਹੈ ਫਿਲਹਾਲ ਬੰਦ ਹੈ ਲਿਖੋ ਜੀਲ ਨਾਲ ਵੀ ਸੰਬੰਧ ਹੋ ਸਕਦਾ ਹੈ ਫਿਲਹਾਲ ਪਾਰਟ ਆਫ ਦ ਇਨਵੈਸਟੀਗੇਸ਼ਨ ਹੈ ਇਹ ਸਾਨੂੰ ਜਿਹੜਾ ਹੈਗਾ ਉਹ ਜੇਰ ਵਾਲੇ ਪਾਸੋਂ ਤਾਂ ਨਹੀਂ ਮਿਲੇ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ ਅ ਬੰਡਰਡ ਪਲੇਸ ਤੋਂ ਮਿਲੇ ਨੇ ਜਿੱਥੇ ਖਾਲੀ ਜਗ੍ਹਾ ਫਲਾਲੀ ਬਲੌਟ ਸੀ ਬੈਕ ਸਾਈਡ ਹਨ ਜੇਲ ਦੀ ਸੀ ਨਹੀਂ ਮਰਲੇ ਪਸ ਕੇ ਜੀ ਕੀ ਕਾਰਵਾਈ ਕੀ ਕਰਦੇ ਹਾਂ ਇਸ ਬੰਦੇ ਅਜੀ ਪਰਚਾ ਦਰਜ ਕਰਤਾ ਜੀ ਇਸੀ ਆਪਣਾ ਬਲਵੰਦਰ ਸਿੰਘ ਅੱਜ ਆਇਓ ਨੇ ਅਨੋਂ ਉਂਤੇ ਪਰਚਾ ਦੇ ਦਿੱਤਾ ਫਿਲਹਾਲ ਤਫਤੀਸ਼ ਕਰਾਂਗੇ ਫਿਰ ਪਰਚੇ ਕਿਸ ਕਿਹੜੀ ਧਾਰਾ ਦਾ 25 54 ਠੀਕ ਹੈ